ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਓ। ਆਪਣੀ ਅੱਜ ਦੀ ਕਹਾਣੀ ਇੱਕ ਕੁੜੀ ਦੁਆਰਾ ਦੱਸੀ ਗਈ ਆਪਣੀ ਜ਼ਿੰਦਗੀ ਦੀ ਕਹਾਣੀ ਆ। ਇੱਕ ਕੁੜੀ ਜਿਹਦਾ ਨਾਮ ਕਮਲ ਹੈ। ਕਮਲ ਦੱਸਦੀ ਆ ਕਿ ਮੇਰੀ ਮਾਂ ਨੇ ਮੇਰੇ ਨਾਲ ਉਹ ਕੀਤਾ ਜੋ ਸ਼ਾਇਦ ਮਤਰੇਈ ਮਾਂ ਵੀ ਨਹੀਂ ਕਰਦੀ ਆਪਣੀਆਂ ਧੀਆਂ ਨਾਲ। ਕਹਿੰਦੀ ਮੈਂ ਨੌਵੀਂ ਜਮਾਤ ਦੇ ਵਿੱਚ ਪੜ੍ਹਦੀ ਸੀ। ਇੱਕ ਦਿਨ ਮੈਂ ਚਾਈਂ ਚਾਈਂ ਸਕੂਲੋਂ ਆਈ ਅਤੇ ਸਕੂਲੋਂ ਆ ਕੇ ਮੈਂ ਆਪਣੀ ਮੰਮੀ ਨੂੰ ਦੱਸਿਆ ਕਿ ਸਾਡੇ ਪੇਪਰ ਹੋਏ ਸੀ ਜਿਹੜੇ, ਉਹਨਾਂ ਦੇ ਵਿੱਚੋਂ ਮੈਂ ਫਸਟ ਆਈ ਹਾਂ ਅਤੇ ਮੈਨੂੰ ਪ੍ਰਾਈਜ਼ ਮਿਲਿਆ। ਕਹਿੰਦੀ ਮੇਰੀ ਮਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ ਅਤੇ ਮੇਰੀ ਮਾਂ ਨੂੰ ਮੈਨੂੰ ਕਹਿੰਦੀ ਕਿ ਤੂੰ ਐਂ ਕਰ, ਫਟਾਫਟ ਵਰਦੀ ਬਦਲ ਅਤੇ ਘਰ ਦੀ ਸਫਾਈ ਕਰਨੀ ਆ ਆਪਾਂ। ਕਹਿੰਦੀ ਮੈਂ ਕਿਹਾ ਵੀ ਲੈ ਮੰਮੀ ਨੂੰ ਮੇਰੇ ਪ੍ਰਾਈਜ਼ ਮਿਲਣ ਦੀ ਖੁਸ਼ੀ ਨਹੀਂ ਹੋਈ। ਕਹਿੰਦੀ ਮੈਂ ਕਿਹਾ ਮੰਮੀ ਦੀਵਾਲੀ ਵੇਲੇ ਤਾਂ ਆਪਾਂ ਘਰ ਦੀ ਸਫਾਈ ਕੀਤੀ ਸੀਗੀ, ਵੀ ਹੁਣ ਕਾਹਦੇ ਲਈ ਕਰਨੀ ਹੈਗੀ, ਵੀ ਨਾਲੇ ਮੈਂ ਸਕੂਲ ਦਾ ਕੰਮ ਕਰਨਾ, ਹਜੇ ਚਾਹ ਪੀਣੀ ਆ, ਤੁਸੀਂ ਮੈਨੂੰ ਪਹਿਲਾਂ ਹੀ। ਉਹ ਕਹਿੰਦੀ ਵੀ ਜਿਹੜਾ ਕੰਮ ਤੈਨੂੰ ਕਿਹਾ ਗਿਆ ਤੂੰ ਸਿਰਫ ਉਹੀ ਕਰ। ਕਹਿੰਦੀ ਚੱਲ ਮੈਂ ਫਟਾਫਟ ਕੱਪੜੇ ਬਦਲੇ ਅਤੇ ਚਾਹ ਪੀ ਲਈ। ਕਹਿੰਦੀ ਚਾਹ ਪੀ ਕੇ ਮੈਂ ਕੰਮ ਕਰਨ ਲੱਗੀ ਅਤੇ ਕਹਿੰਦੀ ਮੈਂ ਮੇਰੀ ਮਾਂ ਨੂੰ ਪੁੱਛਿਆ ਵੀ ਚੱਲ ਮਾਂ ਕੰਮ ਤਾਂ ਮੈਂ ਕਰ ਲੂੰਗੀ, ਪਰ ਮੈਨੂੰ ਐਂ ਤਾਂ ਦੱਸ ਦੇ ਵੀ ਆਪਾਂ ਕਾਹਦੇ ਲਈ ਘਰ ਦੀ ਸਫਾਈ ਕਰਨੀ ਆ। ਉਹ ਕਹਿੰਦੀ ਵੀ ਕੱਲ੍ਹ ਨੂੰ ਤੈਨੂੰ ਮੁੰਡੇ ਵਾਲੇ ਦੇਖਣ ਆ ਰਹੇ ਆ ਅਤੇ ਜੇ ਤੂੰ ਉਹਨਾਂ ਦੇ ਪਸੰਦ ਆ ਗਈ ਤਾਂ ਕੱਲ੍ਹ ਨੂੰ ਹੀ ਤੈਨੂੰ ਉਹ ਲੈ ਜਾਣਗੇ, ਵੀ ਕੱਲ੍ਹ ਨੂੰ ਤੇਰਾ ਵਿਆਹ ਹੋਣਾ। ਕਹਿੰਦੀ ਮੇਰੀ ਮਾਂ ਦੀ ਇਹ ਗੱਲ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਵੀ ਇਹ ਕੀ ਗੱਲ ਬਣੀ, ਵੀ ਮਾਂ ਹਜੇ ਤਾਂ ਮੈਂ ਨੌਵੀਂ 'ਚ ਪੜ੍ਹਦੀ ਹਾਂ ਅਤੇ ਮੈਂ ਤਾਂ ਹਜੇ ਬਹੁਤ ਪੜ੍ਹਨਾ। ਤਾਂ ਉਹਦੀ ਮਾਂ ਕਹਿੰਦੀ ਕਿ ਦੇਖ ਤੈਨੂੰ ਜਿੰਨਾ ਕਿਹਾ ਜਾਂਦਾ ਨਾ ਤੂੰ ਓਨਾ ਹੀ ਕਰ, ਦੋ ਭੈਣਾਂ ਤੇਰੀਆਂ ਹੋਰ ਨੇਗੀਆਂ ਅਤੇ ਦਾਜ ਇੰਨੇ ਮੰਗਦੇ ਆ ਹੈ ਨਾ ਲੋਕੀ, ਵੀ ਮਸਾਂ ਇੱਕ ਚੰਗਾ ਰਿਸ਼ਤਾ ਆਇਆ ਗਾ ਬਿਨਾਂ ਦਾਜ ਦਹੇਜ ਤੋਂ, ਵੀ ਜੇ ਰਿਸ਼ਤਾ ਅਗਲੇ ਨੂੰ ਤੂੰ ਪਸੰਦ ਆ ਗਈ ਅਤੇ ਅਸੀਂ ਤੇਰਾ ਵਿਆਹ ਕਰਨਾ ਬਸ, ਵਿਆਹ ਵੀ ਕੀ ਕਰਨਾ, ਵੀ ਕੋਈ ਖਰਚਾ ਨਹੀਂ, ਵੀ ਤੈਨੂੰ ਐਂ ਲੈ ਜਾਣਗੇ ਉਹ। ਕਹਿੰਦੀ ਮੈਂ ਬਹੁਤ ਰੋਈ, ਬਹੁਤ ਦੁਖੀ ਹੋਈ, ਪਰ ਕਹਿੰਦੀ ਮੇਰੀ ਕਿਹਨੇ ਸੁਣਨੀ ਸੀ। ਕਹਿੰਦੀ ਚੱਲ ਫਿਰ ਮੈਂ ਸੋਚਿਆ ਵੀ ਕੀ ਪਤਾ ਮੈਂ ਉਹਨਾਂ ਦੇ ਪਸੰਦ ਆਊਂਗੀ ਕਿ ਨਾ। ਚੱਲ ਕਹਿੰਦੀ ਮੈਂ ਸਾਰਾ ਆਪਣੀ ਮੰਮੀ ਨਾਲ ਕੰਮ ਕਰਵਾਇਆ। ਕੰਮ ਕਰਵਾ ਕੇ ਕਹਿੰਦੀ ਸ਼ਾਮ ਨੂੰ ਮੇਰੀ ਮੰਮੀ ਮੈਨੂੰ ਕਹਿੰਦੀ ਵੀ ਕੇਸੀ ਨਹਾ ਲਾ, ਧੂੜ ਪੈ ਗਈ ਵਾਲਾਂ 'ਚ। ਕਹਿੰਦੀ ਚੱਲ ਮੈਂ ਵਾਲ ਧੋ ਲਏ ਅਤੇ ਅਗਲੇ ਦਿਨ ਕਹਿੰਦੀ ਸਵੇਰੇ ਉੱਠ ਕੇ ਸਦੇਹਾਂ ਮੇਰੀ ਮੰਮੀ ਨੇ ਮੈਨੂੰ ਉਠਾ ਲਿਆ। ਚੱਲ ਅਸੀਂ ਫਟਾਫਟ ਘਰ ਦੇ ਕੰਮ ਨਿਬੇੜੇ ਅਤੇ ਕਹਿੰਦੀ ਮੇਰੀ ਮਾਂ ਨੇ ਮੈਨੂੰ ਇੱਕ ਨਵਾਂ ਸੂਟ ਦਿੱਤਾ ਪਾਉਣ ਨੂੰ। ਚੱਲ ਕਹਿੰਦੀ ਮੈਂ ਨਵਾਂ ਸੂਟ ਪਾ ਕੇ ਤਿਆਰ ਹੋ ਗਈ। ਮੇਰਾ ਤਾਂ ਕਹਿੰਦੀ ਦਿਲ ਨਹੀਂ ਸੀ ਲੱਗ ਰਿਹਾ, ਮੈਂ ਸਕੂਲ ਜਾਣਾ ਸੀ, ਪਰ ਕਹਿੰਦੀ ਵੀ ਮੈਨੂੰ ਕੀ ਪਤਾ ਸੀ ਵੀ ਮੇਰੀ ਜ਼ਿੰਦਗੀ ਬਦਲਣ ਵਾਲੀ ਆ। ਚੱਲ ਕਹਿੰਦੀ 11 ਕੁ ਵਜੇ ਸਾਡੇ ਘਰ ਦੇ ਵਿੱਚ ਇੱਕ ਗੱਡੀ ਆ ਕੇ ਰੁਕਦੀ ਆ, ਉਹਦੇ ਵਿੱਚੋਂ 6-7 ਜਾਣੇ ਉਤਰਦੇ ਆ। ਕਹਿੰਦੀ ਚਲ ਉਹਨਾਂ ਨੂੰ ਬਿਠਾਇਆ ਜਾਂਦਾ ਅਤੇ ਉਸ ਤੋਂ ਬਾਅਦ ਮੈਂ ਚਾਹ ਲੈ ਕੇ ਜਾਂਦੀ ਹਾਂ, ਮੈਨੂੰ ਵੀ ਉਹਨਾਂ ਦੇ ਸਾਹਮਣੇ ਬਿਠਾ ਦਿੱਤਾ ਜਾਂਦਾ। ਕਹਿੰਦੀ ਮੈਂ ਵੀ ਸਾਰਿਆਂ ਵੱਲ ਨਿਗਾਹ ਮਾਰੀ, ਮੈਂ ਦੇਖਾਂ ਤਾਂ ਸਹੀ ਵੀ ਮੇਰੇ ਘਰ ਵਾਲਾ ਕਿਹੜਾ ਗਾ ਹੈ ਨਾ। ਕਹਿੰਦੀ ਉਹਨਾਂ ਦੇ ਵਿੱਚੋਂ ਮੈਨੂੰ ਕੋਈ ਵੀ ਮੁੰਡਾ ਨਜ਼ਰ ਨਹੀਂ ਆਇਆ ਗਾ।
ਕਹਿੰਦੀ ਮੈਂ ਸੋਚਿਆ ਵੀ ਜਿਹਦੇ ਨਾਲ ਮੇਰਾ ਵਿਆਹ ਕਰਨਾ ਮੁੰਡਾ ਤਾਂ ਹੈ ਨਹੀਂ ਗਾ, ਵੀ ਇਹ ਤਾਂ ਇੱਕ ਬੰਦਾ ਜਿਹਾ ਗਾ ਅਤੇ ਜਾਂ ਵੀ ਬੁੜੀਆਂ ਨੇ ਬਾਕੀ, ਵੀ ਫਿਰ ਮੁੰਡਾ ਵੀ ਮੇਰਾ ਵਿਆਹ ਕਿਵੇਂ ਕਰਨਗੇ ਫਿਰ। ਚੱਲ ਕਹਿੰਦੀ ਵੀ ਮੈਂ ਤਾਂ ਹਜੇ ਇਹ ਸੋਚ ਹੀ ਰਹੀ ਸੀ, ਕਹਿੰਦੀ ਉੱਧਰੋਂ ਜਿਹੜੀਆਂ ਔਰਤਾਂ ਆਈਆਂ ਸੀਗੀਆਂ ਉਹ ਕਹਿੰਦੀਆਂ ਵੀ ਸਾਡੇ ਕੁੜੀ ਪਸੰਦ ਆ। ਕਹਿੰਦੀ ਉਸ ਤੋਂ ਬਾਅਦ ਵੀ ਉਹ ਕਹਿੰਦੀਆਂ ਵੀ ਤੁਸੀਂ ਇਹਨੂੰ ਤੁਹਾਡੀ ਕੁੜੀ ਨੂੰ ਪੁੱਛ ਲਓ ਵੀ ਸਾਡਾ ਮੁੰਡਾ ਇਹਦੇ ਪਸੰਦ ਆ। ਕਹਿੰਦੀ ਜਦੋਂ ਉਹਨਾਂ ਨੇ ਕਿਹਾ ਵੀ ਮੁੰਡਾ ਪਸੰਦ ਆ, ਵੀ ਮੈਂ ਕਿਹਾ ਮੁੰਡਾ ਤਾਂ ਦਿਖਾਇਆ ਨਹੀਂ। ਚੱਲ ਕਹਿੰਦੀ ਮੇਰੀ ਮਾਂ ਮੈਨੂੰ ਉਠਾ ਕੇ ਲੈ ਗਈ, ਦੂਜੇ ਕਮਰੇ 'ਚ ਬਿਠਾਇਆ ਹੀ। ਅਤੇ ਉਸ ਤੋਂ ਬਾਅਦ ਕਹਿੰਦੀ ਉਹੀ ਬੰਦਾ ਜਿਹੜਾ ਉਹਨਾਂ ਦੇ ਨਾਲ ਆਇਆ ਸੀਗਾ, ਜਿਹਦੀ ਉਮਰ ਲਗਭਗ 45 ਤੋਂ 48 ਸਾਲ ਸੀ, ਕਹਿੰਦੀ ਉਹ ਆ ਕੇ ਬਹਿ ਗਿਆ ਕਮਰੇ ਦੇ ਵਿੱਚ। ਅਤੇ ਕਹਿੰਦੀ ਜਦੋਂ ਮੈਂ ਵੇਖਿਆ, ਕਹਿੰਦੀ ਮੈਂ ਸੋਚਿਆ ਵੀ ਇਹਦੇ ਨਾਲ ਮੇਰਾ ਵਿਆਹ ਹੋ ਰਿਹਾ, ਵੀ ਇਹ ਤਾਂ ਇੰਨੀ ਉਮਰ ਦਾ। ਚੱਲ ਕਹਿੰਦੀ ਉਹਨੇ ਮੈਨੂੰ ਪੁੱਛਿਆ ਕਿ ਤੁਸੀਂ ਮੇਰੇ ਪਸੰਦ ਹੋ, ਵੀ ਕੀ ਮੈਂ ਤੁਹਾਨੂੰ ਪਸੰਦ ਆ? ਕਹਿੰਦੀ ਵੀ ਮੈਂ ਉੱਥੋਂ ਚੁੱਪਚਾਪ ਉੱਠੀ ਅਤੇ ਮੈਂ ਆਪਣੀ ਮਾਂ ਨੂੰ ਆਵਾਜ਼ ਮਾਰੀ। ਕਹਿੰਦੀ ਮੈਂ ਆਪਣੀ ਮਾਂ ਨੂੰ ਸਾਈਡ 'ਤੇ ਲਿਜਾ ਕੇ ਕਿਹਾ ਵੀ ਮਾਂ, ਇਹ ਕੀ ਕਰ ਰਹੀ ਆ ਤੂੰ, ਵੀ ਤੂੰ ਤਾਂ ਇੰਨੀ ਵੱਡੀ ਉਮਰ ਦੇ ਬੰਦੇ ਨਾਲ ਮੇਰਾ ਵਿਆਹ ਕਰ ਰਹੀ ਆ, ਵੀ ਮੇਰੀ ਤਾਂ ਉਮਰ ਹਜੇ 17 ਸਾਲ ਆ, ਵੀ ਉਹ ਤਾਂ ਬੁੱਢਾ ਗਾ ਜਮਾਂ। ਤਾਂ ਕਹਿੰਦੀ ਮੇਰੀ ਮਾਂ ਕਹਿੰਦੀ ਵੀ ਤੈਨੂੰ ਮੈਂ ਕੱਲ੍ਹ ਵੀ ਕਿਹਾ ਸੀ ਵੀ ਦੋ ਤੇਰੀਆਂ ਛੋਟੀਆਂ ਭੈਣਾਂ ਹੋਰ ਨੇ, ਵੀ ਦਾਜ ਦਹੇਜ ਲੋਕ ਇੰਨਾ ਮੰਗਦੇ ਆ, ਵੀ ਅਸੀਂ ਕਿੱਥੋਂ ਵਿਆਹ ਕਰਾਂਗੇ, ਤੂੰ ਬਹੁਤ ਤਕੜੇ ਘਰੇ ਜਾ ਰਹੀ ਆ, ਤੂੰ ਆਪਦਾ ਸੁੱਖ ਦੇਖ, ਬਹੁਤ ਤਕੜੇ ਆ ਇਹ, ਇਹਨਾਂ ਦੇ ਜ਼ਮੀਨ ਜਾਇਦਾਦ ਵੀ ਹੈਗੀ ਆ। ਕਹਿੰਦੀ ਮੈਂ ਆਖਿਆ ਵੀ ਮਾਂ, ਮੈਂ ਗਰੀਬੀ ਕੱਟ ਲੂੰ, ਪਰ ਮੈਂ ਤਕੜੇ ਘਰੇ ਨਹੀਂ ਜਾਣਾ, ਵੀ ਮੈਂ ਬੁੱਢੇ ਨਾਲ ਵਿਆਹ ਨਹੀਂ ਕਰਾਉਣਾ। ਪਰ ਕਹਿੰਦੀ ਕੁੜੀਆਂ ਦੀ ਕੌਣ ਸੁਣਦਾ। ਕਹਿੰਦੀ ਮੇਰੀ ਮਾਂ ਕਹਿੰਦੀ ਚੁੱਪਚਾਪ ਆ ਕੇ ਅੰਦਰ ਬਹਿ ਜਾ, ਨਹੀਂ ਕਹਿੰਦੀ ਗੁੱਤ ਪੱਟ ਦੂੰ ਤੇਰੀ। ਕਹਿੰਦੀ ਚੱਲ ਮੈਂ ਆ ਗਈ ਅੰਦਰ। ਅਤੇ ਕਹਿੰਦੀ ਮੇਰੀ ਮਾਂ ਉਹਨਾਂ ਨੂੰ ਕਹਿੰਦੀ ਵੀ ਹਾਂ ਭਾਈ, ਸਾਡੀ ਕੁੜੀ ਦੇ ਵੀ ਤੁਹਾਡਾ ਮੁੰਡਾ ਪਸੰਦ ਆ। ਚੱਲ ਕਹਿੰਦੀ ਉੱਥੇ ਹੀ ਸਾਡਾ ਸ਼ਗਨ ਕਰਕੇ ਮੈਨੂੰ ਉਹਨਾਂ ਦੇ ਨਾਲ ਹੀ ਤੋਰ ਦਿੱਤਾ। ਕਹਿੰਦੀ ਜਦੋਂ ਅਸੀਂ ਵੀ ਮੈਂ ਆਪਣੇ ਸਹੁਰੇ ਘਰ ਆਈ, ਕਹਿੰਦੀ ਹੁਣ ਮੈਨੂੰ ਕੀ ਚਾਅ ਸੀ ਹੈ ਨਾ, ਵੀ ਮੇਰਾ ਤਾਂ ਰੋਣ ਕਲਾਉਣ ਪੈ ਗਿਆ ਸੀ ਮੈਨੂੰ ਤਾਂ ਵੀ ਆਹ ਕੀ ਹੋ ਗਿਆ। ਕਹਿੰਦੀ ਚੱਲ ਮੈਂ ਆਈ ਅਤੇ ਮੈਂ ਵੇਖਿਆ, ਕਹਿੰਦੀ ਮੇਰੇ ਸਹੁਰਿਆਂ ਦਾ ਘਰ ਬਹੁਤ ਸੋਹਣਾ ਸੀ, ਪੱਕਾ ਪੱਕਾ ਘਰ ਸੀ। ਜਾ ਕੇ ਕਹਿੰਦੀ ਮੈਨੂੰ ਅੰਦਰ ਕਮਰੇ ਦੇ ਵਿੱਚ ਬਿਠਾ ਦਿੱਤਾ। ਕਹਿੰਦੀ ਮੈਂ ਵੇਖ ਰਹੀ ਸੀ ਕਿ ਉਸ ਘਰ ਦੇ ਵਿੱਚ ਤਿੰਨ ਬੱਚੇ ਸੀਗੇ ਵੱਡੇ ਵੱਡੇ, ਇੱਕ 13-14 ਸਾਲ ਦੀ ਕੁੜੀ ਸੀਗੀ, ਇੱਕ ਉਸ ਤੋਂ ਛੋਟਾ ਸੀ ਮੁੰਡਾ ਅਤੇ ਇੱਕ ਉਹਨਾਂ ਦੋਨਾਂ ਤੋਂ ਵੱਡਾ ਸੀਗਾ। ਤਿੰਨ ਬੱਚੇ ਕਹਿੰਦੀ ਖੇਡ ਰਹੇ ਸੀ। ਜਦੋਂ ਜਦੋਂ ਕਹਿੰਦੀ ਉਹਨੇ ਆ ਕੇ ਮਤਲਬ ਮੇਰੇ ਕੋਲੋਂ ਆ ਕੇ ਮੁੜ ਕੇ ਗਏ, ਅਤੇ ਉਸ ਤੋਂ ਬਾਅਦ ਕਹਿੰਦੀ 30-35 ਸਾਲ ਦੀ ਇੱਕ ਔਰਤ ਆਉਂਦੀ ਹੈ ਮੇਰੇ ਕੋਲ। ਕਹਿੰਦੀ ਉਹ ਮੈਨੂੰ ਸਤਿ ਸ਼੍ਰੀ ਅਕਾਲ ਦੀਦੀ ਕਹਿੰਦੀ ਆ। ਕਹਿੰਦੀ ਮੈਂ ਕਿਹਾ ਵੀ ਹੈਗੀ ਤਾਂ ਮੇਰੇ ਤੋਂ ਵੱਡੀ ਵਾਲੇ ਦੀਦੀ ਕਹਿੰਦੀ ਆ। ਅਤੇ ਕਹਿੰਦੀ ਮੈਂ ਸੋਚਿਆ ਵੀ ਚੱਲ ਵੀ ਮੇਰੇ ਘਰ ਵਾਲੇ ਦੀ ਭੈਣ ਭੂਣ ਹੋਊਗੀ। ਅਤੇ ਚਲ ਉਹ ਮੈਨੂੰ ਕਹਿੰਦੀ ਵੀ ਇਹ ਤੇਰੇ ਸਹੁਰਿਆਂ ਦਾ ਘਰ ਆ, ਠੀਕ ਹੈ, ਵੀ ਹੁਣ ਤੂੰ ਇੱਥੇ ਜੀਅ ਲਾ ਲਈ। ਅਤੇ ਕਹਿੰਦੀ ਮੈਂ ਕਿਹਾ ਵੀ ਤੁਸੀਂ ਕੌਣ? ਕਹਿੰਦੀ ਉਹ ਮੈਨੂੰ ਕਹਿੰਦੀ ਵੀ ਮੈਂ ਤੇਰੀ ਦਰਾਣੀ ਆ। ਅਤੇ ਕਹਿੰਦੀ ਮੈਂ ਹੈਰਾਨ ਹੋ ਗਈ ਵੀ ਦਰਾਣੀ, ਵੀ ਇਹਦਾ ਮਤਲਬ ਮੇਰਾ ਦਿਓਰ ਪਹਿਲਾਂ ਵੀ ਹੈ, ਵੀ ਨਾਲੇ ਤਾਂ ਮੈਥੋਂ ਵੀ ਵੱਡੀ ਆ ਉਮਰ ਦੀ। ਅਤੇ ਕਹਿੰਦੀ ਚਲੋ ਗੱਲਬਾਤ ਕੀਤੀ ਅਤੇ ਕਹਿੰਦੀ ਮੈਂ ਕਿਹਾ ਵੀ ਜਿਹੜੇ ਆ ਬੱਚੇ ਨੇ ਵੀ ਇਹ ਤੁਹਾਡੇ ਨੇ? ਉਹ ਕਹਿੰਦੀ ਵੀ ਨਹੀਂ। ਇਹਦਾ ਮਤਲਬ ਤੈਨੂੰ ਕੁਛ ਦੱਸਿਆ ਨੀਗਾ? ਕਹਿੰਦੀ ਮੈਂ ਕਿਹਾ ਵੀ ਨਹੀਂ, ਕੀ ਮਤਲਬ? ਉਹ ਕਹਿੰਦੀ ਵੀ ਇਹਦੇ ਵਿੱਚੋਂ ਦੋ ਬੱਚੇ ਤੇਰੇ ਆ, ਮਤਲਬ ਤੇਰੇ ਘਰ ਵਾਲੇ ਦੇ ਆ, ਅਤੇ ਇੱਕ ਬੱਚਾ ਮੇਰਾ ਗਾ। ਅਤੇ ਕਹਿੰਦੀ ਮੈਂ ਕਿਹਾ ਵੀ ਕੀ ਮਤਲਬ? ਉਹ ਕਹਿੰਦੀ ਵੀ ਤੂੰ ਜਿਹੜੇ ਬੰਦੇ ਨਾਲ ਵਿਆਹੀ ਆ ਵੀ ਉਹਦਾ ਇਹ ਦੂਜਾ ਵਿਆਹ ਗਾ, ਉਹਦੀ ਪਹਿਲਾਂ ਵਾਲੀ ਘਰ ਵਾਲੀ, ਮਤਲਬ ਮੇਰੀ ਪਹਿਲਾਂ ਵਾਲੀ ਜਠਾਣੀ ਆ ਜਿਹੜੀ, ਉਹਦੀ ਮੌਤ ਹੋ ਗਈ, ਇਸੇ ਕਰਕੇ ਤੇਰੇ ਨਾਲ ਇਹਦਾ ਵਿਆਹ ਹੋਇਆ ਗਾ ਅਤੇ ਉਹ ਬੱਚੇ ਤੇਰੇ ਹੀ ਨੇਗੇ। ਕਹਿੰਦੀ ਇਹ ਸੁਣ ਕੇ ਵੀ ਮੇਰੇ ਮਤਲਬ ਮੈਨੂੰ ਬਹੁਤ ਦੁੱਖ ਹੋਇਆ। ਪਰ ਕਹਿੰਦੀ ਵੀ ਜਦੋਂ ਹੁਣ ਮੈਨੂੰ ਐਡਾ ਵੱਡਾ ਸਦਮਾ ਲੱਗ ਹੀ ਚੁੱਕਿਆ ਸੀ ਵੀ ਮੈਂ ਵੱਡੀ ਉਮਰ ਦੇ ਬੰਦੇ ਨਾਲ ਵਿਆਹੀ ਗਈ ਸੀ, ਕਹਿੰਦੀ ਫਿਰ ਹੁਣ ਤਾਂ ਜੋ ਜੋ ਗੱਲਾਂ ਸਾਹਮਣੇ ਆਉਣੀਆਂ ਸੀਗੀਆਂ ਸਾਰੀਆਂ ਝਟਕੇ ਦੇਣ ਵਾਲੀਆਂ ਹੀ ਸੀ। ਚੱਲ ਕਹਿੰਦੀ ਵੀ ਮੈਂ ਚੁੱਪਚਾਪ ਉਹਦੀ ਗੱਲ ਸੁਣ ਕੇ ਬੈਠੀ ਰਹੀ ਚੁੱਪਚਾਪ। ਚੱਲ ਕਹਿੰਦੀ ਮੇਰੇ ਵਿਆਹ ਨੂੰ ਮਹੀਨਾ 2 ਮਹੀਨੇ ਹੋ ਗਏ ਅਤੇ ਮੈਨੂੰ ਉਸ ਘਰ ਦਾ ਭੇਤ ਆ ਗਿਆ। ਜਿਹਦੇ ਨਾਲ ਮੇਰਾ ਵਿਆਹ ਹੋਇਆ ਸੀ ਉਸ ਬੰਦੇ ਦਾ ਨਾਮ ਬਲਵੰਤ ਸੀ। ਬਲਵੰਤ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ ਅਤੇ ਉਹ ਬਹੁਤ ਅੜਬ ਸੁਭਾਅ ਦਾ ਸੀ। ਜੇ ਉਹ ਰੋਟੀ ਪਾਣੀ ਮੰਗਦਾ ਅਤੇ ਮੇਰੇ ਤੋਂ ਥੋੜ੍ਹੀ ਜਿਹੀ ਵੀ ਦੇਰ ਹੁੰਦੀ ਤਾਂ ਉਹ ਮੈਨੂੰ ਕੁੱਟ ਦਿੰਦਾ ਸੀਗਾ। ਚੱਲ ਕਹਿੰਦੀ ਹੁਣ ਮੈਨੂੰ ਆਦਤ ਪੈ ਗਈ ਸੀ ਵੀ ਉਹਦੇ ਸੁਭਾਅ ਦਾ ਮੈਨੂੰ ਪਤਾ ਲੱਗ ਗਿਆ ਸੀਗਾ ਵੀ ਜਦੋਂ ਵੀ ਉਹਨੇ ਸ਼ਰਾਬ ਪੀ ਕੇ ਆਉਂਦਾ ਸੀ ਉਹ ਡੇਲੀ, ਅਤੇ ਜਦੋਂ ਕਦੇ ਉਹਨੇ ਸ਼ਰਾਬ ਪੀ ਕੇ ਆਉਣਾ ਵੀ ਮੈਂ ਪਹਿਲਾਂ ਹੀ ਉਹਦਾ ਰੋਟੀ ਪਾਣੀ ਤਿਆਰ ਕਰਨ ਲੱਗ ਜਾਂਦੀ ਵੀ ਜਦੋਂ ਇਹਨੇ ਆਵਾਜ਼ ਮਾਰੀ ਮੈਂ ਨਾਲ ਦੀ ਨਾਲ ਫੜਾ ਦੂੰ। ਪਰ ਫਿਰ ਵੀ ਕਹਿੰਦੀ ਕੋਈ ਨਾ ਕੋਈ ਬਹਾਨਾ ਉਹ ਲੱਭ ਹੀ ਲੈਂਦਾ ਸੀ। ਕਹਿੰਦੀ ਵੀ ਮੈਂ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੀ, ਵੀ ਭਾਵੇਂ ਕਿ ਜਿਹੜਾ ਮੇਰਾ ਉਹ ਮੁੰਡਾ ਸੀਗਾ ਉਹ ਮੇਰੇ ਤੋਂ 2 ਸਾਲ ਛੋਟਾ ਸੀ ਅਤੇ ਕੁੜੀ ਮੇਰੇ ਤੋਂ 4 ਸਾਲ ਛੋਟੀ ਸੀ, ਪਰ ਕਹਿੰਦੀ ਹੈਗੇ ਤਾਂ ਮੇਰੇ ਬੱਚੇ ਸੀ ਨਾ। ਕਹਿੰਦੀ ਉਹ ਬੱਚੇ ਮੇਰੇ ਨਾਲ ਵਧੀਆ ਘੁਲ ਮਿਲ ਗਏ। ਅਤੇ ਚਲੋ ਕਹਿੰਦੀ ਇਸੇ ਤਰ੍ਹਾਂ ਸਾਡਾ ਸਮਾਂ ਗੁਜ਼ਰਦਾ ਗਿਆ ਅਤੇ ਇੱਕ ਸਾਲ ਦੇ ਬਾਅਦ ਕਹਿੰਦੀ ਮੇਰੀ ਵੀ ਕੁੱਖੋਂ ਇੱਕ ਬੱਚਾ ਹੋਇਆ, ਬੇਟਾ ਹੋਇਆ। ਕਹਿੰਦੀ ਚਲੋ ਮੈਂ ਆਪਣੇ ਬੱਚੇ ਦੇ ਵਿੱਚ ਰੁੱਝ ਗਈ। ਜਿਹੜੇ ਹੁਣ ਉਹ ਬੱਚੇ ਸੀ ਕਹਿੰਦੀ ਉਹ ਸਕੂਲ ਜਾਂਦੇ ਸੀ, ਵੱਡੇ ਸੀਗੇ, ਉਹਨਾਂ ਬੰਨੀ ਮੇਰਾ ਧਿਆਨ ਘੱਟ ਗਿਆ। ਵੈਸੇ ਵੀ ਕਹਿੰਦੀ ਉਹ ਮੈਨੂੰ ਆਪਣੀ ਹਾਣ ਪ੍ਰਵਾਨ ਦੀ ਸਮਝਦੇ ਸੀ, ਵੀ ਮੇਰੀ ਝਿੜਕ ਨੂੰ ਤਾਂ ਮੰਨਦੇ ਨਹੀਂ ਸੀਗੇ। ਚੱਲ ਕਹਿੰਦੀ ਮੇਰਾ ਬੇਟਾ ਜਦੋਂ ਵੱਡਾ ਹੋਣ ਲੱਗਿਆ ਵੀ ਉਸੇ ਘਰ ਦੇ ਵਿੱਚ ਮੈਂ ਰਹਿੰਦੀ ਰਹੀ। ਕਹਿੰਦੀ ਅਚਾਨਕ ਮੇਰੀ ਜ਼ਿੰਦਗੀ 'ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਮੈਂ ਕਹਿੰਦੀ ਜਦੋਂ 23-24 ਸਾਲ ਦੀ ਹੋਈ ਤਾਂ ਮੇਰੇ ਘਰ ਵਾਲੇ ਬਲਵੰਤ ਦੀ ਮੌਤ ਹੋ ਗਈ। ਮੈਂ ਕਹਿੰਦੀ 23 ਸਾਲ ਦੀ ਉਮਰ ਦੇ ਵਿੱਚ ਇੱਕ ਬੱਚੇ ਦੀ ਮਾਂ ਅਤੇ ਵਿਧਵਾ ਹੋ ਗਈ ਸੀ। ਜਦੋਂ ਕਹਿੰਦੀ ਮੇਰੇ ਘਰ ਵਾਲੇ ਦੀ ਮੌਤ ਹੋਈ, ਮੇਰੇ ਮਾਂ ਪਿਓ ਆਏ, ਮੇਰੀਆਂ ਭੂਆ ਵੀ ਆਈਆਂ। ਕਹਿੰਦੀ ਮੇਰੀਆਂ ਭੂਆ ਉਸ ਵੇਲੇ ਮੇਰੇ ਘਰ ਪਹਿਲੀ ਵਾਰ ਆਈਆਂ ਸੀ, ਕਿਉਂਕਿ ਮੇਰੀਆਂ ਭੂਆ ਮੇਰੇ ਪਿਓ ਨਾਲ ਨਾਰਾਜ਼ ਸੀ ਵੀ ਤੂੰ ਕੁੜੀ ਡੋਬਤੀ, ਇੰਨੀ ਛੋਟੀ ਉਮਰ ਦੇ ਵਿੱਚ ਵੱਡੀ ਉਮਰ ਦੇ ਬੰਦੇ ਨਾਲ ਵਿਆਹਤੀ। ਪਰ ਕਹਿੰਦੀ ਮੇਰੇ ਪਿਓ ਨੇ ਕਿਸੇ ਦੀ ਕੋਈ ਗੱਲ ਨਹੀਂ ਸੀ ਮੰਨੀ। ਕਹਿੰਦੀ ਮੇਰੀਆਂ ਭੂਆ ਆਈਆਂ, ਉਹਨਾਂ ਨੇ ਮੈਨੂੰ ਦਿਲਾਸੇ ਦਿੱਤੇ। ਚੱਲ ਮੇਰੀ ਦਰਾਣੀ ਸੀ, ਕਹਿੰਦੀ ਉਹ ਮੇਰਾ ਬਹੁਤ ਕਰਦੀ ਸੀ, ਅਸੀਂ ਦੋਨੋਂ ਭੈਣਾਂ ਵਾਂਗੂ ਰਹਿੰਦੀਆਂ। ਅਤੇ ਕਹਿੰਦੀ ਫਿਰ ਗੱਲ ਹੋਈ ਰਿਸ਼ਤੇਦਾਰਾਂ ਦੇ ਵਿੱਚ ਹੈ ਨਾ ਵੀ ਇਹ ਤਾਂ ਬਹੁਤ ਛੋਟੀ ਉਮਰ ਦੀ, ਐਂ ਤਾਂ ਇਹਦੀ ਉਮਰ ਨਹੀਂ ਨਿਕਲਣੀ। ਵਿੱਚੋਂ ਕਹਿੰਦੀ ਸ਼ਰੀਕੇ ਕਬੀਲੇ ਵਾਲਿਆਂ ਨੇ ਅਤੇ ਰਿਸ਼ਤੇਦਾਰਾਂ ਨੇ ਐਂ ਕਹਿ ਤਾ ਵੀ ਜਿਹੜਾ ਇਹਦਾ ਦਿਓਰ ਆ ਉਹਨੂੰ ਪੱਗ ਦੇ ਦਿੰਦੇ ਹਾਂ, ਵੀ ਉਹਦੇ ਸਿਰ ਬਿਠਾ ਦਿੰਦੇ ਹਾਂ। ਕਹਿੰਦੀ ਫਿਰ ਮੇਰੀ ਦਰਾਣੀ ਸੀ ਜਿਹੜੀ, ਉਹ ਮੈਨੂੰ ਗੁੱਸਾ ਕਰਦੀ ਸੀ, ਮੇਰੇ 'ਤੇ ਨਫ਼ਰਤ ਕਰਨ ਲੱਗ ਗਈ।
ਪਰ ਕਹਿੰਦੀ ਵੀ ਮੈਂ ਰਿਸ਼ਤੇਦਾਰਾਂ ਨੂੰ ਤੇ ਸ਼ਰੀਕੇ ਕਬੀਲੇ ਵਾਲਿਆਂ ਨੂੰ ਇੱਕੋ ਹੀ ਗੱਲ ਕਹੀ ਵੀ ਜੋ ਮੇਰੀ ਕਿਸਮਤ ਦੇ ਵਿੱਚ ਲਿਖਿਆ ਸੀ ਉਹ ਹੋ ਗਿਆ, ਵੀ ਮੈਂ ਆਪਣੀ ਦਰਾਣੀ ਨਾਲ ਭੈਣ ਬਣ ਕੇ ਕੱਟ ਲੂੰਗੀ, ਪਰ ਮੈਂ ਇਹਦੀ ਸੌਕਣ ਨਹੀਂ ਬਣਨਾ ਚਾਹੁੰਦੀ, ਵੀ ਹੁਣ ਤਾਂ ਸਾਡੀ ਵਧੀਆ ਬਣਦੀ ਆ। ਕਹਿੰਦੀ ਭਾਵੇਂ ਮੇਰੀ ਦਰਾਣੀ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਸੀਗਾ ਵੀ ਮੈਂ ਉਹਦੀ ਸੌਕਣ ਨਹੀਂ ਬਣਨਾ, ਪਰ ਫਿਰ ਵੀ ਕਹਿੰਦੀ ਉਹ ਅੰਦਰੋਂ ਅੰਦਰੀ ਮੇਰੇ ਤੇ ਖਾਰ ਖਾਂਦੀ ਸੀ, ਗੁੱਸਾ ਕਰਦੀ ਸੀ। ਜੇ ਕਹਿੰਦੀ ਕਈ ਵਾਰੀ ਮੇਰਾ ਦਿਓਰ ਮੈਨੂੰ ਬੁਲਾ ਲੈਂਦਾ ਤਾਂ ਉਹ ਲੜ ਪੈਂਦੀ। ਕਹਿੰਦੀ ਮੇਰੀ ਕੋਸ਼ਿਸ਼ ਹੁੰਦੀ ਵੀ ਮੈਂ ਆਪਦੇ ਦਿਓਰ ਨੂੰ ਨਾ ਬੁਲਾਵਾਂ। ਕਹਿੰਦੀ ਫਿਰ ਉਹ ਬਦਲਾ ਲੈਣ ਵਾਸਤੇ ਮੇਰੇ ਦੋਨਾਂ ਬੱਚਿਆਂ ਨੂੰ ਆਪਦੇ ਵੱਲ ਕਰ ਲੈਂਦੀ, ਉਹਨਾਂ ਨੂੰ ਮੇਰੇ ਖਿਲਾਫ ਭੜਕਾ ਦਿੰਦੀ। ਕਹਿੰਦੀ ਚਲੋ ਹੌਲੀ ਹੌਲੀ ਉਹ ਬੱਚੇ ਵੱਡੇ ਹੋ ਗਏ, ਕੁੜੀ ਕਾਲਜ ਜਾਣ ਲੱਗ ਗਈ ਅਤੇ ਮੁੰਡਾ ਸੀ ਉਹ ਇੱਕ ਸਾਲ ਪਹਿਲਾਂ ਹੀ ਕਾਲਜ ਜਾਣ ਲੱਗ ਗਿਆ ਸੀ। ਕਹਿੰਦੀ ਉਹ ਜਦੋਂ ਹੁਣ ਮੇਰਾ ਉਹਨਾਂ ਤੋਂ ਧਿਆਨ ਹਟ ਗਿਆ, ਆਪਣੇ ਬੱਚੇ ਵੱਲ ਹੋ ਗਿਆ, ਵੈਸੇ ਵੀ ਉਹ ਮੇਰੀ ਗੱਲ ਨਹੀਂ ਸੁਣਦੇ ਸੀ, ਮੈਨੂੰ ਮਤਰੇਈ ਮਾਂ ਸਮਝਦੇ ਸੀ। ਕਹਿੰਦੀ ਜਿਹੜਾ ਮੁੰਡਾ ਸੀ ਵੱਡਾ ਮੇਰੇ ਘਰ ਵਾਲੇ ਦਾ, ਕਹਿੰਦੀ ਉਹ ਨਸ਼ਿਆਂ ਦੇ ਵਿੱਚ ਪੈ ਗਿਆ। ਜਦੋਂ ਨਸ਼ਿਆਂ 'ਚ ਪਿਆ, ਕਹਿੰਦੀ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ, ਮੈਂ ਉਹਦੀਆਂ ਬੜੀਆਂ ਮਿੰਨਤਾਂ ਕੀਤੀਆਂ, ਹੈ ਨਾ। ਮੈਂ ਆਪਣੇ ਦਿਓਰ ਦਰਾਣੀ ਨੂੰ ਵੀ ਕਿਹਾ ਵੀ ਤੁਸੀਂ ਇਹਦਾ ਕੋਈ ਹੀਲਾ ਕਰੋ। ਉਹ ਕਹਿੰਦੇ ਵੀ ਅਸੀਂ ਕੀ ਹੀਲਾ ਕਰੀਏ, ਵੀ ਲੋਕ ਮੈਨੂੰ ਤਾਨੇ ਮਿਹਣੇ ਦਿਆ ਕਰਨ ਵੀ ਤੂੰ ਤਾਂ ਮਤਰੇਈ ਰਹੀ, ਵੀ ਤੂੰ ਤਾਂ ਆਪਦੇ ਮੁੰਡੇ 'ਚ ਰੁੱਝ ਗਈ, ਵੀ ਤੂੰ ਤਾਂ ਇਹਨਾਂ 'ਤੇ ਧਿਆਨ ਹੀ ਨਹੀਂ ਦਿੱਤਾ। ਹਾਲਾਂਕਿ ਕਹਿੰਦੀ ਮੈਂ ਧਿਆਨ ਤਾਂ ਦਿੱਤਾ ਸੀ, ਪਰ ਕਹਿੰਦੀ ਮੇਰੀ ਹੁਣ ਕੌਣ ਸੁਣਦਾ ਸੀਗਾ। ਚਲੋ ਕਹਿੰਦੀ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ ਅਤੇ ਇੱਕ ਦਿਨ ਕਹਿੰਦੀ ਮੈਂ ਘਰ ਦੇ ਵਿੱਚ ਇਕੱਲੀ ਸੀ। ਕਹਿੰਦੀ ਜਿਹੜੀ ਮੇਰੀ ਸੌਕਣ ਦਾ ਮੁੰਡਾ ਸੀ, ਵੱਡਾ ਮੇਰਾ ਮੁੰਡਾ ਮੇਰੇ ਘਰ ਵਾਲੇ ਦਾ, ਕਹਿੰਦੀ ਉਹ ਨਸ਼ੇ ਦੀ ਹਾਲਤ ਦੇ ਵਿੱਚ ਆਇਆ ਅਤੇ ਕਹਿੰਦੀ ਨਸ਼ੇ ਦੇ ਵਿੱਚ ਉਹਨੂੰ ਐ ਨਹੀਂ ਪਤਾ ਲੱਗਿਆ ਅਤੇ ਉਹ ਆ ਕੇ ਮੇਰੇ ਨਾਲ ਬਦਤਮੀਜ਼ੀ ਕਰਨ ਲੱਗਿਆ, ਕਿਉਂਕਿ ਅਸੀਂ ਹਾਣ ਪ੍ਰਵਾਨ ਸੀ। ਕਹਿੰਦੀ ਮੈਂ ਉਹਦੇ ਇੱਕ ਚਪੇੜ ਲਾਈ ਵੀ ਤੂੰ ਮੇਰਾ ਪੁੱਤ ਆ, ਉਮਰ ਦੇ ਵਿੱਚ ਭਾਵੇਂ ਆਪਣਾ ਨਹੀਂ ਫਰਕ, ਪਰ ਰਿਸ਼ਤੇ ਵਿੱਚ ਤਾਂ ਮੈਂ ਤੇਰੀ ਮਾਂ ਗੀ। ਕਹਿੰਦੀ ਮੈਂ ਉਹਨੂੰ ਕੁੱਟਿਆ, ਬਹੁਤ ਕੁੱਟਿਆ। ਕਹਿੰਦੀ ਹੁਣ ਉਹ ਮੇਰੇ ਨਾਲੋਂ ਤਕੜਾ ਸੀ, ਉਹਨੇ ਕਹਿੰਦੀ ਬਹੁਤ ਮੇਰੇ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ। ਵੈਸੇ ਤਾਂ ਕਹਿੰਦੀ ਮੈਂ ਉਹ ਆਪਣੇ ਆਪ ਨੂੰ ਉਹਦੇ ਤੋਂ ਛੁਡਾ ਲਿਆ, ਪਰ ਕਹਿੰਦੀ ਵੀ ਜਦੋਂ ਆਂਢ ਗੁਆਂਢ ਦੇ ਵਿੱਚ ਗੱਲ ਪਤਾ ਲੱਗੀ, ਹੈ ਨਾ, ਕੁਛ ਮੇਰੀ ਦਰਾਣੀ ਨੇ ਉਡਾਤੀਆਂ ਗੱਲਾਂ, ਅਤੇ ਕਹਿੰਦੀ ਲੋਕ ਗੱਲਾਂ ਬਣਾਉਣ ਲੱਗੇ ਵੀ ਇਹ ਆਪਦੇ ਘਰ ਵਾਲੇ ਨੂੰ ਮਾਰ ਕੇ ਵੀ ਹੁਣ ਆਪਦੀ ਸੌਕਣ ਦੇ ਪੁੱਤ ਨਾਲ ਇਹਦੀ ਰਿਸ਼ਤਾ ਗਾ। ਕਹਿੰਦੀ ਲੋਕਾਂ ਤੋਂ ਤਾਂ ਕੁਛ ਮਰਜ਼ੀ ਕਹਾ ਲਓ। ਕਹਿੰਦੀ ਵੀ ਮੈਨੂੰ ਜਦੋਂ ਇਹ ਗੱਲਾਂ ਸੁਣਨ ਨੂੰ ਮਿਲੀਆਂ, ਕਹਿੰਦੀ ਮੇਰਾ ਮਰਨ ਹੋ ਗਿਆ। ਮੈਂ ਕਹਿੰਦੀ ਕਿਹਾ ਵੀ ਜਦੋਂ ਉਹਨੂੰ ਮੈਂ ਪੁੱਤ ਹੀ ਕਹਿਣੀ ਆ ਅਤੇ ਪੁੱਤ ਹੀ ਬਣਾਇਆ, ਵੀ ਇੰਨਾ ਘਟੀਆ ਵੀ ਕੋਈ ਹੋ ਸਕਦਾ, ਹੈ ਨਾ। ਪਰ ਕਹਿੰਦੀ ਆਪਾਂ ਕਿਸੇ ਦਾ ਮੂੰਹ ਨਹੀਂ ਬੰਦ ਕਰ ਸਕਦੇ ਜਦੋਂ ਕਹਿੰਦੀ ਦੁੱਖ ਆਇਆ ਹੋਵੇ। ਚੱਲ ਕਹਿੰਦੀ ਮੈਂ ਕਹਿੰਦੀ ਫਿਰ ਨਾ ਡਰਨ ਲੱਗ ਗਈ। ਮੈਂ ਕਹਿੰਦੀ ਆਪਦੀ ਦਰਾਣੀ ਨੂੰ ਕਿਹਾ ਵੀ ਦੇਖ, ਊਂ ਬੇਸ਼ੱਕ ਆਪਾਂ ਲੜੀਆਂ ਰਹੀਏ, ਗੁੱਸੇ ਰਹੀਏ, ਵੀ ਪਰ ਇੱਜ਼ਤ ਸਭ ਨੂੰ ਪਿਆਰੀ ਹੁੰਦੀ ਆ, ਹੈ ਨਾ। ਵੀ ਊਂ ਠੀਕ ਹੈ ਤੈਨੂੰ ਗੁੱਸਾ ਹੋ ਸਕਦਾ, ਵੀ ਪਹਿਲੀ ਗੱਲ ਤਾਂ ਮੇਰੀ ਕਿਸਮਤ ਮਾੜੀ ਵੀ ਜਿਹੜਾ ਮੇਰੇ ਘਰਦਿਆਂ ਨੇ ਐਡੇ ਬੁੱਢੇ ਦੇ ਮੈਨੂੰ ਲੜ ਲਾਇਆ ਅਤੇ ਉਹਦੀ ਮੌਤ ਹੋ ਗਈ, ਮੈਂ ਰੰਡੀ ਹੋ ਗਈ ਅਤੇ ਲੋਕਾਂ ਨੂੰ ਮੇਰੇ ਵਿਰੁੱਧ ਗੱਲਾਂ ਕਰਨ ਦਾ ਮੌਕਾ ਮਿਲਿਆ। ਪਰ ਤੂੰ ਮੇਰੇ 'ਤੇ ਵਿਸ਼ਵਾਸ ਰੱਖ, ਮੈਂ ਕਦੇ ਵੀ ਕੋਈ, ਹੈ ਨਾ, ਤੇਰੇ ਘਰ ਵਾਲੇ ਦੇ ਪ੍ਰਤੀ ਕੋਈ ਮਨ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਰੱਖੀ, ਪਰ ਤੂੰ ਮੈਨੂੰ ਇਕੱਲੀ ਨੂੰ ਨਾ ਛੱਡ ਕੇ ਜਾਇਆ ਕਰ, ਵੀ ਇਸ ਮੁੰਡੇ ਦਾ, ਹੈ ਨਾ, ਨਸ਼ੇ ਖਾ ਕੇ ਨਹੀਂ ਪਤਾ ਲੱਗਦਾ ਇਹਨੂੰ, ਵੀ ਕੱਲ੍ਹ ਨੂੰ ਮੈਂ ਕੋਈ ਕਲੰਕ ਨਹੀਂ ਲੈਣਾ ਚਾਹੁੰਦੀ, ਵੀ ਮੈਂ ਇਹਨੂੰ ਸੱਚੀ ਆਪਣੇ ਪੁੱਤਾਂ ਵਾਂਗੂ ਪਾਲਿਆ, ਪੁੱਤਾਂ ਵਾਂਗੂ ਹੀ ਇਹਨੂੰ ਮੈਂ ਸਾਂਭਿਆ।
ਚੱਲ ਕਹਿੰਦੀ ਮੇਰੀ ਦਰਾਣੀ ਨੂੰ ਖੌਰੇ ਮੇਰੇ 'ਤੇ ਤਰਸ ਆ ਗਿਆ। ਫਿਰ ਕਹਿੰਦੀ ਵੀ ਉਹ ਵੀ ਸਮਝਾਇਆ ਕਰੇ ਮੇਰੇ ਮੁੰਡੇ ਨੂੰ। ਕਹਿੰਦੀ ਉਹ ਮੇਰੇ ਮੁੰਡਾ ਜਿੱਦੇ ਨਸ਼ੇ ਦੀ ਹਾਲਤ 'ਚ ਨਹੀਂ ਸੀ, ਉਹਨੇ ਫਿਰ ਮੇਰੇ ਤੋਂ ਮਾਫੀ ਮੰਗੀ ਵੀ ਮਾਂ, ਮੇਰੇ ਤੋਂ ਗਲਤੀ ਹੋ ਗਈ, ਵੀ ਮੈਨੂੰ ਅਸਲ ਦੇ ਵਿੱਚ ਲੋਕ ਮੈਨੂੰ ਬਾਹਰੋਂ ਜਿਹੜੇ ਭੜਕਾ ਦਿੰਦੇ ਸੀਗੇ, ਵੀ ਜਦੋਂ ਕੋਈ ਕਿਸੇ ਨੂੰ ਹੈ ਨਾ ਕੋਈ ਗੱਲ ਸਿਖਾਉਣ ਲੱਗ ਜੇ ਜਾਂ ਕਹਿਣ ਲੱਗ ਜੇ, ਅਤੇ ਉਹ ਨਸ਼ੇ ਦੀ ਹਾਲਤ 'ਚ ਵੀ ਮੈਨੂੰ ਪਤਾ ਨਹੀਂ ਲੱਗਿਆ। ਚੱਲ ਕਹਿੰਦੀ ਪਰ ਉਸ ਤੋਂ ਥੋੜ੍ਹੇ ਟਾਈਮ ਬਾਅਦ ਹੀ ਕਹਿੰਦੀ ਨਸ਼ੇ ਦੀ ਓਵਰਡੋਜ਼ ਨਾਲ ਉਹਦੀ ਵੀ ਮੌਤ ਹੋ ਗਈ। ਕਹਿੰਦੀ ਹੁਣ ਮੇਰੀ ਜਿਹੜੀ ਇੱਕ ਆਪਦੇ ਵਾਲਾ ਮੁੰਡਾ ਅਤੇ ਇੱਕ ਮੇਰੀ ਸੌਕਣ ਦੀ ਜੋ ਧੀ ਸੀ, ਉਹ ਰਹਿ ਗਏ ਸੀ। ਉਸ ਤੋਂ ਬਾਅਦ ਕਹਿੰਦੀ ਚੱਲ ਮੈਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਸਟਰੋਂਗ ਕੀਤਾ। ਕਹਿੰਦੀ ਲੋਕਾਂ ਦੇ ਵੀ ਮੂੰਹ ਬੰਦ ਹੋ ਗਏ ਜਿਹੜੇ ਗੱਲਾਂ ਕਰਦੇ ਸੀ। ਫਿਰ ਕਹਿੰਦੀ ਮੈਂ ਆਪਣੀ ਧੀ ਨੂੰ ਸਮਝਾਉਂਦੀ ਵੀ ਭਾਵੇਂ ਤੂੰ ਮੇਰੀ ਸੌਕਣ ਦੀ ਧੀ ਆ, ਵੀ ਮੈਂ ਤੈਨੂੰ ਕਦੇ ਐਂ ਨਹੀਂ ਸਮਝਿਆ, ਵੀ ਪੁੱਤ ਤੂੰ ਕੋਈ ਗਲਤੀ ਨਹੀਂ ਕਰਨੀ, ਵੀ ਦੇਖ ਤੇਰੇ ਭਰਾ ਨੇ ਗਲਤੀ ਕੀਤੀ ਹੈ ਨਾ, ਆਪਦੀ ਜ਼ਿੰਦਗੀ ਤੋਂ ਉਹ ਹੱਥ ਧੋ ਕੇ ਬਹਿ ਗਿਆ ਨਸ਼ਿਆਂ ਦੀ ਹਾਲਤ ਦੇ ਵਿੱਚ। ਚੱਲ ਕਹਿੰਦੀ ਜਿਹੜੀ ਉਹ ਕੁੜੀ ਸੀ ਉਹ ਬਹੁਤ ਸਿਆਣੀ ਸੀ। ਉਹ ਕਹਿੰਦੀ ਮੇਰੇ ਪੁੱਤ ਦਾ ਵੀ ਬਹੁਤ ਕਰਦੀ, ਉਹਨੂੰ ਪੜ੍ਹਾਉਂਦੀ ਲਿਖਾਉਂਦੀ ਅਤੇ ਮੇਰੇ ਦਿਓਰ ਦੇ ਮੁੰਡੇ ਦਾ ਵੀ ਬਹੁਤ ਕਰਦੀ। ਚੱਲ ਕਹਿੰਦੀ ਉਹਨੇ ਜਦੋਂ ਕਾਲਜ ਦੀ ਪੜ੍ਹਾਈ ਪੂਰੀ ਕੀਤੀ, ਫਿਰ ਕਹਿੰਦੀ ਚੰਗਾ ਜਿਹਾ ਰਿਸ਼ਤਾ ਵੇਖ ਕੇ ਅਸੀਂ ਉਹਦਾ ਵਿਆਹ ਕਰਤਾ। ਬੜੇ ਚਾਵਾਂ ਨਾਲ ਕਹਿੰਦੀ ਮੈਂ ਆਪਣੀ ਧੀ ਦਾ ਵਿਆਹ ਕੀਤਾ। ਹੁਣ ਕਹਿੰਦੀ ਮੇਰਾ ਮੁੰਡਾ ਸੀ ਜਿਹੜਾ, ਉਹ ਵੀ ਜਵਾਨ ਹੋ ਗਿਆ ਸੀ। ਕਹਿੰਦੀ ਜਦੋਂ ਮੇਰਾ ਮੁੰਡਾ ਗੱਭਰੂ ਹੋਇਆ, ਮੇਰੇ ਮੁੰਡਾ ਹੋ ਗਿਆ ਸੀ 25 ਸਾਲ ਦਾ ਅਤੇ ਮੇਰੀ ਉਮਰ ਉਦੋਂ ਸੀਗੀ 42 ਸਾਲ ਦੀ। ਅਤੇ ਕਹਿੰਦੀ ਫਿਰ ਉਹਦੇ ਸਿਰ 'ਤੇ ਭੂਤ ਸਵਾਰ ਹੋ ਗਿਆ ਵੀ ਮੈਂ ਤਾਂ ਬਾਹਰ ਜਾਣਾ। ਕਹਿੰਦੀ ਮੈਂ ਉਹਨੂੰ ਸਮਝਾਇਆ ਵੀ ਦੇਖ ਪੁੱਤ, ਮੇਰੀ ਜ਼ਿੰਦਗੀ ਦੇ ਵਿੱਚ ਮੈਂ ਹਮੇਸ਼ਾ ਔਖ ਹੀ ਕੱਢੀ ਆ, ਵੀ ਤੇਰਾ ਪਿਓ ਮੈਨੂੰ ਛੋਟੀ ਉਮਰ ਦੇ ਵਿੱਚ ਵਿਧਵਾ ਬਣਾ ਗਿਆ, ਫਿਰ ਤੇਰਾ ਭਰਾ ਵੀ ਮੁੱਕ ਗਿਆ, ਤੇਰੀ ਭੈਣ ਸਹੁਰੇ ਚਲੀ ਗਈ, ਵੀ ਜੇ ਤੂੰ ਬਾਹਰ ਚਲਿਆ ਗਿਆ ਵੀ ਫਿਰ ਮੇਰੀ ਉਮਰ ਕਿਵੇਂ ਨਿਕਲੂਗੀ। ਪਰ ਕਹਿੰਦੀ ਉਹ ਕਹਿੰਦਾ ਵੀ ਇੱਥੋਂ ਦੇ ਹਾਲਾਤ ਵੇਖ ਕੇ, ਇਸ ਪਰਿਵਾਰ ਦਾ ਮਾਹੌਲ ਵੇਖ ਕੇ ਵੀ ਮੈਂ ਨਹੀਂ ਇੱਥੇ ਰਹਿ ਸਕਦਾ। ਕਹਿੰਦੀ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਆਪਣੇ ਮੁੰਡੇ ਦੇ ਸੁਪਨੇ ਨੂੰ ਪੂਰਾ ਕਰਾਂ, ਉਹਦਾ ਬਾਹਰ ਵਿਦੇਸ਼ ਜਾਣ ਦਾ ਸੁਪਨਾ ਪੂਰਾ ਕਰਾਂ ਕਿ ਆਪਣੇ ਬਾਰੇ ਸੋਚਾਂ ਮੈਂ। ਵੀ ਨਾ ਤਾਂ ਕਹਿੰਦੀ ਮੈਂ ਆਪਣੇ ਬਾਰੇ ਕੋਈ ਫੈਸਲਾ ਲੈ ਸਕਦੀ ਸੀ, ਉਸ ਤੋਂ ਪਹਿਲਾਂ ਕੋਈ ਮੈਂ ਫੈਸਲਾ ਲਿਆ ਹੁੰਦਾ, ਮੇਰਾ ਕੋਈ ਵਿਆਹ ਹੋਇਆ ਹੁੰਦਾ ਦੂਜੀ ਜਗ੍ਹਾ 'ਤੇ, ਕਹਿੰਦੀ ਵੀ ਮੇਰੇ ਲਈ ਸੌਖਾ ਹੋ ਜਾਂਦਾ। ਪਰ ਕਹਿੰਦੀ ਅੱਜ ਮੈਂ ਉਸ ਰਸਤੇ 'ਤੇ ਖੜ੍ਹੀ ਹਾਂ, ਉਸ ਰਾਹ 'ਤੇ ਖੜ੍ਹੀ ਹਾਂ ਜਿੱਥੋਂ ਨਾ ਤਾਂ ਮੈਂ ਪਿੱਛੇ ਮੁੜ ਸਕਦੀ ਹਾਂ ਅਤੇ ਨਾ ਮੈਂ ਅੱਗੇ ਲੰਘ ਸਕਦੀ ਹਾਂ। ਫਿਰ ਕਹਿੰਦੀ ਮੈਂ ਬੜਾ ਸੋਚ ਕੇ, ਪੂਰਾ ਸੋਚ ਕੇ ਆਪਣੇ ਮਨ ਨੂੰ ਸਟਰੋਂਗ ਕੀਤਾ ਵੀ ਆਪਣੇ ਸਵਾਰਥ ਲਈ ਤੂੰ ਆਪਣੇ ਬੱਚੇ ਦੇ ਸੁਪਨੇ ਨਾ ਰੋਲ। ਕਹਿੰਦੀ ਫਿਰ ਮੈਂ ਆਪਣੇ ਪੁੱਤ ਨੂੰ ਕਿਹਾ ਵੀ ਠੀਕ ਆ ਪੁੱਤ, ਜੇ ਤੇਰਾ ਇਹ ਦਿਲ ਦਾ ਫੈਸਲਾ ਨਾ ਵੀ ਤੂੰ ਬਾਹਰ ਜਾਣਾ ਚਾਹੁੰਦਾ ਤਾਂ ਤੂੰ ਜਾ, ਵੀ ਮੇਰੀ ਤਾਂ ਕੋਈ ਗੱਲ ਨਹੀਂ, ਵੀ ਮੈਂ ਤਾਂ ਉਮਰ ਕੱਢ ਹੀ ਲੈਣੀ ਹੈਗੀ। ਅਤੇ ਫਿਰ ਕਹਿੰਦੀ ਮੇਰਾ ਪੁੱਤ ਮੈਨੂੰ ਕਹਿੰਦਾ ਵੀ ਮਾਂ, ਮੈਂ ਤੇਰੀ ਤਕਲੀਫ ਸਮਝਦਾ, ਮੈਨੂੰ ਪਤਾ ਵੀ ਜਦੋਂ ਮੈਂ ਬਾਹਰ ਚਲਾ ਗਿਆ ਤਾਂ ਤੂੰ ਇੱਥੇ ਇਕੱਲੀ ਰਹਿ ਜਾਏਂਗੀ, ਪਰ ਮਾਂ ਮੈਂ ਤੈਨੂੰ ਇਕੱਲੀ ਨੂੰ ਨਹੀਂ ਛੱਡੂੰਗਾ, ਵੀ ਇੱਕ ਵਾਰ ਤੂੰ ਮੈਨੂੰ ਬਾਹਰ ਜਾਣ ਦੇ ਦੇ, ਫਿਰ ਮੈਂ ਤੈਨੂੰ ਛੇਤੀ ਆਪਣੇ ਕੋਲ ਬੁਲਾ ਲੂੰਗਾ।
ਕਹਿੰਦੀ ਮੈਂ ਆਪਣੇ ਪੁੱਤ ਨੂੰ ਖੁਸ਼ੀ-ਖੁਸ਼ੀ ਬਾਹਰ ਜਾਣ ਦੀ ਇਜਾਜ਼ਤ ਦੇਤੀ। ਕਹਿੰਦੀ ਜਦੋਂ ਨੂੰ ਮੇਰੇ ਪੁੱਤ ਨੇ ਬਾਹਰ ਜਾਣਾ ਵੀ ਪਤਾ ਨਹੀਂ ਮੇਰੀ ਕੀ ਹਾਲਤ ਹੋਊਗੀ, ਕਿਉਂਕਿ ਮੇਰੇ ਲਈ ਇਹ ਬਹੁਤ ਔਖਾ ਫੈਸਲਾ। ਪਰ ਕਹਿੰਦੀ ਆਪਣੇ ਪੁੱਤ ਦੀ ਖੁਸ਼ੀ ਲਈ ਮੈਨੂੰ ਉਹਨੂੰ ਹਾਂ ਕਰਨੀ ਪਈ। ਕਹਿੰਦੀ ਜਦੋਂ ਮੇਰੇ ਕੋਈ ਬਾਹਲਾ ਮਨ ਦੁਖੀ ਹੁੰਦਾ, ਬਹੁਤਾ ਮਨ ਉੱਠਦਾ, ਕਹਿੰਦੀ ਫਿਰ ਮੈਂ ਆਪਣੀ ਧੀ ਨੂੰ ਫੋਨ ਕਰ ਲੈਂਦੀ ਹਾਂ ਅਤੇ ਉਹ ਕਹਿ ਦਿੰਦੀ ਆ ਵੀ ਮਾਂ, ਤੂੰ ਆਪਣੇ ਆਪ ਨੂੰ ਕਦੇ ਇਕੱਲੀ ਨਾ ਸਮਝੀਂ। ਪਰ ਕਹਿੰਦੀ ਮੈਂ ਆਪਣੇ ਬੱਚਿਆਂ ਨੂੰ ਇਹ ਸਮਝਾ ਨਹੀਂ ਸਕਦੀ ਵੀ ਮੈਂ ਤਾਂ ਸਾਰੀ ਉਮਰ ਇਕੱਲੀ ਨੇ ਹੀ ਕੱਢੀ ਆ। ਇੱਕ ਕੁੜੀ ਹੈ ਨਾ, ਜਿਹਦੀ ਰਾਏ ਤੋਂ ਬਿਨਾਂ, ਮਰਜ਼ੀ ਤੋਂ ਬਿਨਾਂ ਉਹਨੂੰ ਪੜ੍ਹਨੋਂ ਹਟਾ ਕੇ ਉਹਦਾ ਵਿਆਹ ਕਰਕੇ ਉਹਨੂੰ ਸਹੁਰੇ ਘਰ ਤੋਰ ਦਿੱਤਾ ਜਾਂਦਾ ਅਤੇ ਫਿਰ ਅੱਗੇ ਜਾ ਕੇ ਜੋ ਕੁਛ ਉਹ ਸਹਿੰਦੀ ਆ ਤਾਂ ਉਹਨੂੰ ਇਹ ਕਿਹਾ ਜਾਂਦਾ ਵੀ ਤੇਰੀ ਜੋ ਕਿਸਮਤ ਦੇ ਵਿੱਚ ਸੀ ਤੈਨੂੰ ਮਿਲ ਗਿਆ। ਕਹਿੰਦੀ ਵੀ ਮੈਂ ਹਰ ਇੱਕ ਥਾਂ 'ਤੇ ਸਬਰ ਕੀਤਾ, ਭਾਵੇਂ ਮੇਰੇ ਘਰੇ ਕੋਈ ਚੀਜ਼ ਦਾ ਕਮੀ ਨਹੀਂ ਹੈਗੀ, ਕਿਸੇ ਚੀਜ਼ ਦਾ ਘਾਟਾ ਨਹੀਂ, ਪਰ ਕਹਿੰਦੀ ਮੈਂ ਸਾਰੀ ਉਮਰ ਇੱਕ ਜੀਵਨ ਸਾਥੀ ਬਿਨਾਂ ਕਿਵੇਂ ਤੜਫੀ ਹਾਂ, ਕਿਉਂਕਿ ਕਹਿੰਦੀ ਬੇਜੋੜ ਵਿਆਹ ਸੀ ਸਾਡਾ, ਮੈਨੂੰ ਠੀਕ ਹੈ ਇਹ ਫੈਸਲਾ ਮਨਜ਼ੂਰ ਕਰਨਾ ਪਿਆ, ਪਰ ਕਹਿੰਦੀ ਮੇਰੀ ਸਾਰੀ ਉਮਰ ਸੀ ਜਿਹੜੀ ਉਹ ਮੈਂ ਆਪਣੀ ਦਾਅ 'ਤੇ ਹੀ ਲਾਈ ਆ। ਅੱਜ ਵੀ ਕਹਿੰਦੀ ਕੋਈ ਮੇਰੀ ਬਹੁਤੀ ਵੱਡੀ ਉਮਰ ਨਹੀਂ ਹੈਗੀ ਅਤੇ 45 ਸਾਲ ਦੀ ਮੇਰੀ ਉਮਰ ਆ, ਪਰ ਕਹਿੰਦੀ ਵੀ ਮੈਨੂੰ ਕਦੇ ਕਦੇ ਆਪਣੀ ਜ਼ਿੰਦਗੀ ਬਾਰੇ ਸੋਚ ਕੇ ਹੈਰਾਨੀ ਹੁੰਦੀ ਆ ਵੀ ਤੂੰ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਕੁਝ ਹੰਢਾ ਲਿਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਕਮਲ ਦੀ ਜ਼ਿੰਦਗੀ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।